ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਸੰਦੀਪ ਜੀ, ਬਹੁਤ ਧੰਨਵਾਦ।
ਡੱਲਾ ਸਾਹਿਬ, ਸਭ ਤੋਂ ਪਹਿਲਾਂ ਤੇ ਭਾਰਤ ਪਾਕਿਸਤਾਨ ਦੀ ਜਿਹੜੀ ਸਥਿਤੀ ਤਣਾਅਪੂਰਨ ਬਣੀ ਹੋਈ ਹੈ, ਇਹਦੇ ਉੱਤੇ ਤੁਹਾਡੀ ਟਿੱਪਣੀ ਚਾਹੁੰਦੇ ਆ ਵੀ ਇਸ ਵਕਤ ਕੀ ਹਾਲਾਤ ਨੇ। ਅੱਜ ਆਪਣੇ ਰੱਖਿਆ ਮੰਤਰੀ ਰਾਜਨਾਥ ਸਿੰਘ ਦੇ ਨਾਲ ਫੌਜ ਮੁਖੀਆਂ ਦੀ ਇੱਕ ਮੀਟਿੰਗ ਹੁੰਦੀ ਹੈ, ਉਸ ਤੋਂ ਬਾਅਦ ਇਸ ਮੀਟਿੰਗ ਦੇ ਵਿੱਚ ਕੀ ਕੁਝ ਡਿਸਕਸ ਹੁੰਦਾ, ਕਿਹੜੇ ਨਵੇਂ ਨਿਰਦੇਸ਼ ਜਿਹੜੇ ਆ ਉਹ ਦਿੱਤੇ ਜਾਂਦੇ ਆ, ਇਹਦੇ ਬਾਰੇ ਜਾਣਾਂਗੇ। ਨਾਲ ਹੀ ਪੰਜ ਮੈਂਬਰੀ ਕਮੇਟੀ ਨੇ ਆਪਣੇ ਸਾਰੇ ਵਰਕਰਾਂ ਨੂੰ ਤੇ ਆਪਣੇ ਸਾਰੇ ਸਾਥੀਆਂ ਨੂੰ ਇੱਕ ਅਪੀਲ ਕੀਤੀ ਹੈ, ਖਾਸ ਤੌਰ ਤੇ ਉਹਨਾਂ ਲੋਕਾਂ ਦੀ ਮਦਦ ਕਰੋ ਜਿਹੜੇ ਸਰਹੱਦੀ ਖੇਤਰਾਂ 'ਚ ਰਹਿੰਦੇ ਆ, ਜਿਨ੍ਹਾਂ ਦੇ ਉੱਤੇ ਇਸ ਵਕਤ ਜੰਗ ਦਾ ਸਾਇਆ ਜਿਹੜਾ ਮੰਡਰਾ ਰਿਹਾ। ਨਾਲ ਹੀ ਆਪਾਂ ਗੱਲ ਕਰਾਂਗੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਾਰੇ। ਅੱਜ ਉਹਨਾਂ ਨੇ ਚੰਡੀਗੜ੍ਹ ਦੇ ਵਿੱਚ ਮੰਤਰੀ ਮੰਡਲ ਦੀ ਜਿਹੜੀ ਮੀਟਿੰਗ ਸੱਦੀ ਤੇ ਉਸ ਤੋਂ ਬਾਅਦ ਕੁਝ ਅਹਿਮ ਫੈਸਲੇ ਜਿਹੜੇ ਆ ਇਸ ਸਥਿਤੀ ਨੂੰ ਦੇਖਦਿਆਂ ਹੋਇਆਂ ਲਏ ਗਏ ਆ, ਉਹ ਕੀ ਹੈ ਫੈਸਲੇ ਤੇ ਉਹਨਾਂ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਅਸਰ ਵੇਖਣ ਨੂੰ ਮਿਲ ਸਕਦਾ। ਸੋ ਸਭ ਤੋਂ ਪਹਿਲਾਂ ਡੱਲਾ ਸਾਹਿਬ ਇਹ ਦੱਸੋ ਵੀ ਇਸ ਵਕਤ ਸਥਿਤੀ ਦੋਵਾਂ ਮੁਲਕਾਂ ਦੀ ਕੀ ਹੈ?
ਦੇਖੋ, ਜਿਹੜੀ ਸਭ ਤੋਂ ਵੱਡੀ ਖਬਰ ਇਹ ਹੈ ਕਿ ਅਮਰੀਕਾ ਕਿਤੇ ਨਾ ਕਿਤੇ ਅਮਰੀਕਾ ਇਸ ਵਕਤ ਇਹ ਚਾਹੁੰਦਾ ਹੈ ਕਿ ਭਾਰਤ ਔਰ ਪਾਕਿਸਤਾਨ ਦੇ ਵਿੱਚ ਜਿਹੜੇ ਤਣਾਅ ਵਾਲੇ ਹਾਲਾਤ ਹੈ ਉਹ ਖਤਮ ਹੋਣ, ਔਰ ਇੱਕ ਤਰੀਕੇ ਨਾਲ ਅਮਰੀਕਾ ਨੇ ਗੱਲਬਾਤ ਦੇ ਲਈ, ਦੋਵਾਂ ਮੁਲਕਾਂ ਦੇ ਵਿੱਚ ਗੱਲਬਾਤ ਦੇ ਲਈ ਆਪਣੀ ਕੋਸ਼ਿਸ਼ ਵੀ ਸ਼ੁਰੂ ਕੀਤੀ ਹੈ। ਦੇਖੋ, ਜਿਹੜਾ ਅਮਰੀਕਾ ਦਾ ਵਿਦੇਸ਼ ਮੰਤਰਾਲਾ ਹੈ, ਉਹਦੇ ਬੁਲਾਰੇ ਨੇ ਟੈਮੀ ਬਰੂਸ, ਉਹਨਾਂ ਨੇ ਉਹਨਾਂ ਦਾ ਇਹ ਬਿਆਨ ਹੈ, ਉਹਨਾਂ ਨੇ ਇਹ ਦੱਸਿਆ ਕਿ ਜਿਹੜੇ ਅਮਰੀਕਾ ਦੇ ਵਿਦੇਸ਼ ਮੰਤਰੀ ਨੇ, ਜਿਵੇਂ ਭਾਰਤ ਦੇ ਵਿਦੇਸ਼ ਮੰਤਰੀ ਜੈ ਸ਼ੰਕਰ ਨੇ, ਇਸੇ ਤਰ੍ਹਾਂ ਅਮਰੀਕਾ ਦੇ ਵਿਦੇਸ਼ ਮੰਤਰੀ ਨੇ ਮਾਰਕੋ ਰੂਬੀਓ। ਸੋ ਉਹਨਾਂ ਨੇ ਭਾਰਤ ਦੇ ਵਿਦੇਸ਼ ਮੰਤਰੀ ਐਸ ਜੈ ਸ਼ੰਕਰ ਦੇ ਨਾਲ ਗੱਲ ਕੀਤੀ ਹੈ ਔਰ ਉਹਨਾਂ ਨੇ ਉਹਨਾਂ ਦੇ ਨਾਲ ਜਿਹੜੀਆਂ ਯੁੱਧ ਵਰਗੀਆਂ ਸਥਿਤੀਆਂ ਬਣੀਆਂ ਨੇ ਉਹਦੇ ਤੇ ਚਿੰਤਾ ਵੀ ਪ੍ਰਗਟ ਕੀਤੀ ਹੈ, ਔਰ ਉਹਨਾਂ ਨੇ ਆਪਣੇ ਵੱਲੋਂ ਇਹ ਸੁਨੇਹਾ ਵੀ ਲਾਇਆ ਹੈ ਕਿ ਅਗਰ ਇਸ ਖਿੱਤੇ 'ਚ ਤਣਾਅ ਘਟੇ ਤੇ ਉਹਦੇ ਲਈ ਅਗਰ ਅਮਰੀਕਾ ਦੀ ਕਿਸੇ ਤਰ੍ਹਾਂ ਦੀ ਜ਼ਰੂਰਤ ਹੈ ਤੇ ਅਸੀਂ ਨਾਲ ਖੜੇ ਹਾਂ। ਔਰ ਉਹ ਚਾਹੁੰਦੇ ਨੇ ਕਿ ਭਾਰਤ ਅਤੇ ਪਾਕਿਸਤਾਨ ਸਿੱਧੀ ਗੱਲਬਾਤ ਕਰਨ ਔਰ ਆਪਸ ਦੇ ਵਿੱਚ ਸੰਬੰਧ ਬਿਹਤਰ ਬਣਾਉਣ। ਹੁਣ ਮਾਰਕ ਰੂਬੀਓ ਨੇ ਜਿਹੜੇ, ਉਹਨਾਂ ਨੇ ਪਾਕਿਸਤਾਨ ਦੇ ਜਿਹੜੇ ਪ੍ਰਧਾਨ ਮੰਤਰੀ ਨੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ, ਔਰ ਉਹਨਾਂ ਨੇ ਉਹਨਾਂ ਨਾਲ ਗੱਲਬਾਤ ਕਰਕੇ ਵੀ ਇਸ ਤਰੀਕੇ ਦਾ ਉਹਨਾਂ ਨੂੰ ਸੁਨੇਹਾ ਦਿੱਤਾ ਹੈ ਕਿ ਦੋਵੇਂ ਮੁਲਕ ਆਪਸ ਦੇ ਵਿੱਚ ਤਣਾਅ ਘਟਾਉਣ। ਸੰਦੀਪ ਜੀ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਹਜੇ ਤੱਕ ਜੰਗਾਂ ਨਾਲ ਮਸਲਿਆਂ ਦੇ ਹੱਲ ਨਹੀਂ ਹੋਏ। ਦੂਸਰਾ, ਇਸ ਖਿੱਤੇ ਦੇ ਵਿੱਚ ਖਾਸ ਤੌਰ ਤੇ ਜਿਹੜਾ ਹੁਣ ਪਾਕਿਸਤਾਨ ਦੇ ਨਾਲ ਤਣਾਅ ਹੈ ਔਰ ਜਿਸ ਤਰ੍ਹਾਂ ਨਾਲ ਅੱਤਵਾਦੀ ਕੈਂਪਾਂ ਤੇ ਹਮਲਾ ਕੀਤਾ ਗਿਆ ਭਾਰਤ ਵੱਲੋਂ, ਉਸ ਤੋਂ ਬਾਅਦ ਲਗਾਤਾਰ ਪਾਕਿਸਤਾਨ ਵੱਲੋਂ ਨਿਸ਼ਾਨੇ ਨਿਸ਼ਾਨੇ ਭਾਰਤੀ ਸਰਹੱਦੀ ਖੇਤਰਾਂ ਨੂੰ ਬਣਾਇਆ ਜਾ ਰਿਹਾ। ਤੁਸੀਂ ਦੇਖੋ, ਗੁਜਰਾਤ ਦੀ ਸਰਹੱਦ ਤੱਕ ਵੀ ਪਾਕਿਸਤਾਨ ਮਿਜ਼ਾਈਲਾਂ ਦੇ ਨਾਲ ਹਮਲੇ ਕਰ ਰਿਹਾ ਹੈ, ਰਾਜਸਥਾਨ ਜੈਸਲਮੇਰ ਉਧਰ ਕਰ ਰਿਹਾ ਹੈ, Punjab ਚ ਬਠਿੰਡੇ ਵਾਲੇ ਪਾਸੇ,
ਔਰ ਕੱਲ ਤਾਂ ਗਿੱਲ ਸਾਹਿਬ Punjab ਦੇ ਵਿੱਚ ਬਹੁਤ ਸਾਰੇ ਹਮਲੇ ਹੋਏ ਆ, ਕੱਲ ਤਾਂ ਬਹੁਤ ਸਾਰੇ ਜਿਹੜੇ ਧਮਾਕੇ ਸੁਣੇ ਗਏ।
Punjab 'ਚ ਤਾਂ ਦੇਖੋ ਜੰਮੂ ਕਸ਼ਮੀਰ, Punjab, ਇਹ ਤਾਂ ਲਗਭਗ ਸਾਰੀ ਸਰਹੱਦ ਤੇ ਹੀ ਪਾਕਿਸਤਾਨ ਵੱਲੋਂ ਕਿਤੇ ਮਿਜ਼ਾਈਲਾਂ ਸੁੱਟੀਆਂ ਜਾ ਰਹੀਆਂ ਨੇ, ਕਿਤੇ ਡਰੋਨ ਸੁੱਟੇ ਜਾ ਰਹੇ ਨੇ ਹਥਿਆਰਾਂ ਵਾਲੇ। ਔਰ ਅੱਠ ਕੁ ਮਿਜ਼ਾਈਲਾਂ ਨੇ ਜਿਹੜੀਆਂ, ਉਹ ਜਿਹੜਾ ਅਫੀਸ਼ੀਅਲ ਫਿਗਰ ਹੈ ਕਿ ਅੱਠ ਮਿਜ਼ਾਈਲਾਂ ਬਹੁਤ ਸੰਵੇਦਨਸ਼ੀਲ ਥਾਵਾਂ ਤੇ ਭਾਰਤ ਦੀ ਜਿਹੜੀ ਆਰਮੀ ਹੈ ਉਹਨੇ ਖਤਮ ਕਰਤੀਆਂ ਹਵਾ ਦੇ ਵਿੱਚ ਹੀ, ਕਿਉਂਕਿ ਜਿਹੜਾ ਏਅਰ ਡਿਫੈਂਸ ਸਿਸਟਮ ਹੈ ਭਾਰਤ ਦਾ ਉਹ ਬਹੁਤ ਮਜ਼ਬੂਤ ਮੰਨਿਆ ਜਾ ਰਿਹਾ। ਪਿਛਲੇ ਦਸਾਂ ਪੰਦਰਾਂ ਸਾਲਾਂ 'ਚ ਭਾਰਤ ਨੇ ਬਹੁਤ ਜ਼ਿਆਦਾ ਇਨਵੈਸਟ ਕੀਤਾ ਆਪਣੇ ਏਅਰ ਡਿਫੈਂਸ ਸਿਸਟਮ ਤੇ। ਇਹੀ ਕਾਰਨ ਹੈ ਸੰਦੀਪ ਜੀ ਕਿ ਹਮਲੇ Punjab ਵਾਲੇ ਪਾਸੇ ਵੀ ਕਾਫੀ ਕੀਤੇ ਗਏ। ਤੁਸੀਂ ਵੇਖੋ ਡਰੋਨ ਜਾਂ ਮਿਜ਼ਾਈਲਾਂ, ਔਰ ਭਾਰਤੀ ਫੌਜ ਨੇ ਖਾਸ ਤੌਰ ਤੇ Punjab 'ਚ ਜਿਹੜੀ ਬਾਰਡਰ ਸਿਕਿਉਰਿਟੀ ਫੋਰਸ ਹੈ ਉਹਨਾਂ ਨੇ ਵੀ ਬਹੁਤ ਵੱਡੀ ਭੂਮਿਕਾ ਅਦਾ ਕੀਤੀ ਹੈ। ਔਰ ਜੰਮੂ ਕਸ਼ਮੀਰ ਦੀ ਜੇ ਅਸੀਂ ਗੱਲ ਕਰੀਏ, ਉੱਥੇ ਹਾਲਾਤ ਸਭ ਤੋਂ ਜ਼ਿਆਦਾ ਤਣਾਅ ਵਾਲੇ ਨੇ। Punjab ਦੇ ਵਿੱਚ ਵੀ ਹਾਲਾਤ ਤਣਾਅ ਵਾਲੇ ਨੇ। ਕੱਲ ਜਿਹੜਾ himachal ਪ੍ਰਦੇਸ਼ ਦੇ ਵਿੱਚ ਕ੍ਰਿਕਟ ਮੈਚ ਹੋ ਰਿਹਾ ਸੀ ਉਹ ਮੌਕੇ ਤੇ ਰੋਕਿਆ ਭਾਰਤ ਦੀ ਸਰਕਾਰ ਨੇ, ਕਿਉਂਕਿ ਸ਼ਾਇਦ ਉਹਨਾਂ ਨੇ ਪਹਿਲਾਂ ਨਹੀਂ ਸੋਚਿਆ ਹੋਣਾ ਕਿ ਇਸ ਪੱਧਰ ਤੱਕ ਆਪਸੀ ਤਣਾਅ ਵੱਧ ਸਕਦਾ ਹੈ। ਔਰ ਚੰਗੀ ਗੱਲ ਹੈ ਕਿ ਕ੍ਰਿਕਟ ਬੰਦ ਹੋਇਆ।
ਮੇਰਾ ਖਿਆਲ ਰਾਣਾ ਸਾਹਿਬ ਆਈਪੀਐਲ ਸਾਰਾ ਹੀ ਰੱਦ ਹੋ ਗਿਆ ਹੁਣ ਮੇਰਾ ਖਿਆਲ।
ਹਾਂ, ਆਈ ਆਈਪੀਐਲ ਨੂੰ ਮੁਲਤਵੀ ਕਰ ਦਿੱਤਾ ਗਿਆ, ਕਰ ਵੀ ਦੇਣਾ ਚਾਹੀਦਾ ਹੈ। ਜਦੋਂ ਮੁਲਕ ਦੇ ਵਿੱਚ ਇਸ ਤਰ੍ਹਾਂ ਦਾ ਤਣਾਅ ਹੋਵੇ, ਸਕੂਲ ਬੰਦ ਕਰ ਦਿੱਤੇ ਗਏ ਹੋਣ, ਕਾਲਜ ਬੰਦ ਕਰ ਕਰ ਦਿੱਤੇ ਗਏ ਹੋਣ, ਤੇ ਆਈਪੀਐਲ ਕਿਸੇ ਦੀ ਜ਼ਿੰਦਗੀ ਨਾਲੋਂ ਵੱਡਾ ਨਹੀਂ। ਨਾਲੇ ਇਹ ਉਹ ਵਪਾਰ ਹੈ ਜਿਹੜਾ ਪਾਕਿਸਤਾਨ ਨਾਲ ਤਾਂ ਕੀਤਾ ਹੀ ਨਹੀਂ ਜਾਣਾ ਚਾਹੀਦਾ। ਸੋ ਖੇਡ ਹੈ ਜਿਹੜੀ, ਇਹ ਵਪਾਰ ਹੀ ਹੈ। ਕ੍ਰਿਕਟ ਇੱਕ ਬਿਜ਼ਨਸ ਹੈ, ਮੈਂ ਇਹ ਮੰਨਦਾ। ਖੇਡ ਤਾਂ ਹੈ ਹੀ ਹੈ, ਪਰ ਇਹ ਬਿਜ਼ਨਸ ਹੈ। ਸੋ ਇਹ ਬਿਜ਼ਨਸ ਬਿਲਕੁਲ ਬੰਦ ਕਰ ਦੇਣਾ ਚਾਹੀਦਾ, ਇਹਨੂੰ ਮੁਲਤਵੀ ਕਰਤਾ, ਚਲੋ ਇਹ ਗੱਲ ਤਾਂ ਖਤਮ ਹੋ ਗਈ। ਸਵਾਲ ਇਹ ਹੈ ਸੰਦੀਪ ਜੀ ਕਿ ਚੰਡੀਗੜ੍ਹ, ਮੋਹਾਲੀ ਔਰ Punjab ਦੇ ਸਾਰੇ ਜ਼ਿਲ੍ਹੇ ਬਾਰ-ਬਾਰ ਇੱਥੇ ਵੀ ਰੈੱਡ ਅਲਰਟ ਕੀਤਾ ਜਾ ਰਿਹਾ, ਰਾਤਾਂ ਨੂੰ ਬਲੈਕ ਆਊਟ ਕੀਤਾ ਜਾ ਰਿਹਾ ਹੈ। ਬਲੈਕ ਆਊਟ ਕਰਕੇ ਲੋਕਾਂ ਨੂੰ ਸਮੱਸਿਆਵਾਂ ਆ ਰਹੀਆਂ ਨੇ, ਕਿਉਂਕਿ ਹਰ ਕਿਸੇ ਦੇ ਘਰ ਦੇ ਵਿੱਚ ਇਨਵਰਟਰ ਨਹੀਂ ਹੈ, ਮੱਛਰਾਂ ਦਾ ਮੌਸਮ ਹੈ, ਡੇਂਗੂ ਫੈਲਿਆ ਹੋਇਆ ਹੈ। ਸੋ ਲੋਕ ਬੜੇ ਔਖੇ ਨੇ ਆਪਣੀ ਰੋਜ਼ਮਰਰਾ ਦੀ ਜ਼ਿੰਦਗੀ 'ਚ। ਇਹ ਲੜਾਈ ਇਕੱਲੇ ਫੌਜੀਆਂ ਦੀ ਨਹੀਂ ਹੈ, ਇਹ ਪੰਜਾਬੀਆਂ ਦੀ ਵੀ ਲੜਾਈ ਨਾਲ ਹੈ। ਸਭ ਤੋਂ ਵੱਧ ਪੰਜਾਬੀ ਔਰ ਜੰਮੂ ਕਸ਼ਮੀਰ ਦਾ ਜਿਹੜਾ ਬਿਲਕੁਲ ਸਰਹੱਦ ਦਾ ਇਲਾਕਾ ਹੈ, ਉੱਥੇ ਵੀ ਬਲੈਕ ਆਊਟ ਵਰਗੀ ਸਥਿਤੀ ਹੈ। ਉੱਥੇ ਤਾਂ ਬਹੁਤ ਸਾਰੇ ਲੋਕ ਨੇ ਜਿਹੜੇ ਉਹਨਾਂ ਨੂੰ ਰਾਹਤ ਸ਼ਿਵਰਾਂ ਦੇ ਵਿੱਚ ਭੇਜਿਆ ਗਿਆ। ਔਰ ਜੰਮੂ ਕਸ਼ਮੀਰ ਦੇ ਜਿਹੜੇ ਮੁੱਖ ਮੰਤਰੀ ਹੈ ਉਮਰ ਅਬਦੁੱਲਾ, ਆ ਮੈਂ ਤਸਵੀਰ ਵਿਖਾ ਰਿਹਾ, ਉਹ ਲੋਕਾਂ ਨੂੰ ਜਾ ਕੇ ਮਿਲੇ ਨੇ ਉੱਥੇ, ਵੱਖ-ਵੱਖ ਲੋਕਾਂ ਨੂੰ ਜਾ ਕੇ, ਕਿਉਂਕਿ ਰਾਹਤ ਸ਼ਿਵਰਾਂ ਦੇ ਵਿੱਚ ਉੱਥੇ ਲੋਕਾਂ ਨੂੰ ਲਿਆਂਦਾ ਗਿਆ ਔਰ ਆਪਣੀ ਉੱਥੇ ਕੈਂਪ ਲਗਾਏ ਗਏ ਨੇ ਦਵਾਈਆਂ ਦੇ ਵੀ, ਔਰ ਸਾਰੇ ਲੋਕ ਨੇ ਜਿਹੜੇ ਉਹ ਆਪਣੀਆਂ ਆਪਣੀਆਂ ਚਿੰਤਾਵਾਂ ਦੱਸ ਰਹੇ ਨੇ। ਜਿਹੜੇ ਲੋਕ ਸਰਹੱਦ ਦੇ ਆਲੇ ਦੁਆਲੇ ਨੇ ਉਹ ਲੋਕ, ਇਹ ਦੋ ਬੱਚਿਆਂ ਦੀ ਤਸਵੀਰ ਹੈ, ਇਹ ਬੱਚੇ ਜਿਹੜੇ ਸ਼ਹੀਦ ਹੋਏ, ਜਿਹੜੇ ਪਾਕਿਸਤਾਨ ਵੱਲੋਂ ਗੋਲੀਬਾਰੀ ਕੀਤੀ ਗਈ ਸੀ, ਉਹਦੇ ਵਿੱਚ ਇਹ ਦੋ ਬੱਚੇ ਵੀ ਨੇ ਜਿਹੜੇ ਇਹ ਇਸ ਦੁਨੀਆ ਤੋਂ ਚਲੇ ਗਏ ਸੀ। ਇਹ ਬਹੁਤ ਚਿੰਤਾਜਨਕ ਸਥਿਤੀ ਹੈ। ਸੋ ਜਿਹੜਾ ਜੰਮੂ ਕਸ਼ਮੀਰ ਦੇ ਨੇੜੇ ਦਾ ਸਰਹੱਦ ਦਾ ਇਲਾਕਾ ਸੰਦੀਪ ਜੀ, ਉੱਥੇ ਵੀ ਕਾਫੀ ਜ਼ਿਆਦਾ ਹੁਣ ਤੱਕ ਜਿਹੜਾ ਸੱਤ ਮਈ ਦੀ ਰਾਤ ਨੂੰ, ਸੋ ਅੱਜ ਅਸੀਂ ਨੌ ਮਈ ਚ ਆ ਗਏ ਹਾਂ, ਕੱਲ੍ਹ ਅੱਠ ਮਈ ਦੀ ਰਾਤ ਸੀ, ਸੱਤ ਮਈ ਦੀ ਰਾਤ ਤੋਂ ਪਹਿਲਾਂ ਬਹੁਤ ਜ਼ਿਆਦਾ ਪਾਕਿਸਤਾਨ ਵਾਲੇ ਪਾਸਿਓਂ ਗੋਲੀਬਾਰੀ ਕੀਤੀ ਗਈ ਸੀ, ਜਿਹਦੇ ਵਿੱਚ ਲਗਭਗ ਸਾਡੇ ਸੋਲਾਂ ਲੋਕਾਂ ਦੀ ਜਾਨ ਗਈ ਸੀ। ਔਰ ਸੰਤੁਸ਼ਟੀ ਇਸ ਗੱਲ ਦੀ ਸਾਨੂੰ ਹੈ ਕਿ ਬੀਤੀ ਰਾਤ ਇੱਕ ਵੀ ਜਿਹੜੀ ਕੈਜੁਅਲਿਟੀ ਹੈ ਉਹ ਰਿਪੋਰਟ ਨਹੀਂ ਹੋਈ। ਸੋ ਕੱਲ੍ਹ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਭਾਰਤ ਵਾਲੇ ਪਾਸਿਓਂ ਨਹੀਂ ਹੋਇਆ ਔਰ ਇਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਇਹੀ ਹੈ ਕਿ ਫੌਜ ਨੇ ਜੰਮੂ ਕਸ਼ਮੀਰ ਦੇ ਵਿੱਚ ਵੀ ਬਹੁਤ ਚੰਗਾ ਕੰਮ ਕੀਤਾ, punjab ਵਾਲੇ ਪਾਸੇ ਵੀ ਔਰ ਬਾਕੀ ਸਰਹੱਦਾਂ ਤੇ ਵੀ। ਪਰ
ਡੱਲਾ ਸਾਹਿਬ, ਇਹਦੇ ਨਾਲ ਹੀ ਮੈਂ ਚਾਹੁੰਦਾ ਦੋ ਮਿੰਟ ਤੁਸੀਂ ਉਸ ਐਕਸ਼ਨ ਮੀਡੀਆ ਬਾਰੇ ਵੀ ਗੱਲ ਕਰੋ ਜਿਹੜੀ ਗੱਲ ਨੂੰ ਵਧਾ ਚੜਾ ਕੇ ਦੱਸ ਰਹੇ ਆ। ਹਾਲੇ ਤੱਕ ਭਾਰਤ ਵੱਲੋਂ ਅਧਿਕਾਰਕ ਜੰਗ ਦਾ ਐਲਾਨ ਨਹੀਂ ਹੋਇਆ। ਭਾਰਤ ਸਰਕਾਰ ਇਹੀ ਕਹਿ ਰਹੀ ਹੈ ਪਾਕਿਸਤਾਨ ਹਮਲਾ ਕਰਦਾ, ਅਸੀਂ ਕੇਵਲ ਉਹਦਾ ਜਵਾਬ ਦੇ ਰਹੇ ਹਾਂ। ਹਾਲੇ ਜੰਗ ਦੀ ਸਥਿਤੀ ਬਿਲਕੁਲ ਵੀ ਨਹੀਂ ਹੈਗੀ, ਪਾਕਿਸਤਾਨ ਹਮਲਾ ਕਰ ਰਿਹਾ, ਜਵਾਬ ਦੇ ਰਹੇ ਹਾਂ। ਪਰ ਇਹ ਜਿਹੜਾ ਐਕਸ਼ਨ ਮੀਡੀਆ ਜਿਹੜਾ ਹੈਗਾ ਇਹ ਵਧਾ ਚੜਾ ਕੇ ਗੱਲਾਂ ਦੱਸਦਾ। ਦੂਜੇ ਪਾਸੇ ਇਹਨਾਂ ਚੈਨਲਾਂ ਦੇ ਉੱਤੇ ਹੀ ਇਹ ਵੀ ਖਬਰ ਚੱਲਦੀ ਆ ਵੀ ਕਿਸੇ ਕਿਸਮ ਦੀ ਅਫਵਾਹ ਨਾ ਫੈਲਾਓ।
ਦੇਖੋ, ਦੋ ਗੱਲਾਂ ਨੇ। ਅਸਲ ਦੇ ਵਿੱਚ ਬਹੁਤ ਸਾਰੇ ਸਾਡੇ ਪੱਤਰਕਾਰ ਨੇ ਜਿਨ੍ਹਾਂ ਕੋਲੇ ਤਜਰਬੇ ਦੀ ਘਾਟ ਹੈ। ਔਰ ਤੁਹਾਨੂੰ ਮੈਂ ਦੱਸਾਂ, ਅੱਜ ਭਾਰਤ ਸਰਕਾਰ ਵੱਲੋਂ ਬਕਾਇਦਾ ਇੱਕ ਪ੍ਰੈਸ ਨੋਟ ਜਾਰੀ ਕੀਤਾ ਗਿਆ, ਜਿਹਦੇ ਵਿੱਚ ਉਹਨਾਂ ਨੇ ਟੈਲੀਵਿਜ਼ਨ ਚੈਨਲਾਂ ਨੂੰ, ਜਿਹੜੇ ਡਿਜੀਟਲ ਪਲੇਟਫਾਰਮ ਨੇ, ਵੈਬਸਾਈਟਸ ਨੇ, YouTube channels ਨੇ, ਇਹਨਾਂ ਸਾਰੇ ਚੈਨਲਾਂ ਨੂੰ ਇਹ ਨਿਵੇਦਨ ਕੀਤਾ ਗਿਆ ਕਿ ਤੁਸੀਂ ਇੱਕ ਤਾਂ ਆਰਮੀ ਦੇ ਆਪਰੇਸ਼ਨ ਨਾ ਦਿਖਾਓ। ਮੈਂ ਵੇਖਦਾ ਸਾਡੇ ਬਹੁਤ ਸਾਰੇ ਚੈਨਲ ਨੇ, ਅਗਰ ਆਰਮੀ ਨਾਲ ਸੰਬੰਧਿਤ ਕੋਈ ਆਪਰੇਸ਼ਨ ਚੱਲ ਰਹੇ ਨੇ, ਉਹਨਾਂ ਨੂੰ ਵੀ ਉਹ ਅੱਗੇ ਹੋ ਹੋ ਕੇ ਦਿਖਾ ਰਹੇ। ਅਸੀਂ ਕਿਉਂ ਦੁਸ਼ਮਣ ਨੂੰ ਦੱਸਣਾ ਕਿ ਕਿਹੜੀ ਜਗ੍ਹਾ ਦੇ ਉੱਤੇ ਅਸੀਂ ਖੜੇ ਹਾਂ, ਆਰਮੀ ਕਿਹੜੀ ਜਗ੍ਹਾ ਦੇ ਉੱਤੇ ਆਪਰੇਸ਼ਨ ਕਰ ਰਹੀ ਹੈ? ਇਹ ਕਿਉਂ ਦੱਸਣਾ ਦੁਸ਼ਮਣ ਨੂੰ? ਕਿਉਂਕਿ ਟੈਲੀਵਿਜ਼ਨਾਂ ਦਾ ਐਕਸੈਸ ਦੂਸਰੇ ਮੁਲਕ ਨੂੰ ਵੀ ਹੈ ਜਿਹੜਾ ਇਸ ਵਕਤ ਸਾਡੇ ਤੇ ਹਮਲੇ ਕਰ ਰਿਹਾ ਹੈ। ਔਰ ਇਹ ਸਾਡਾ ਜਿਹੜਾ ਮੀਡੀਆ, ਉਹਨੂੰ ਬਹੁਤ ਜ਼ਿੰਮੇਦਾਰ ਬਣਨ ਦੀ ਲੋੜ ਹੈ। ਬਹੁਤ ਸਾਵਧਾਨੀ ਪੂਰਵਕ ਤੁਸੀਂ ਖਬਰ ਦਿਓ, ਤੁਸੀਂ ਸਥਾਨ ਦਾ ਜ਼ਿਕਰ ਨਾ ਕਰੋ, ਸਥਾਨ ਦਾ ਜ਼ਿਕਰ ਨਾ ਕਰੋ। ਤੁਸੀਂ ਸਰਹੱਦ ਦੇ ਨੇੜੇ ਨੇੜੇ ਜਿਹੜੇ ਇਲਾਕੇ ਹੈ, ਤੁਸੀਂ ਸਰਹੱਦੀ ਇਲਾਕਾ ਕਹਿ ਲਓ ਕਿ ਇੱਥੇ ਫੌਜ ਦਾ ਆਪਰੇਸ਼ਨ ਚੱਲ ਰਿਹਾ। ਸੋ ਔਰ ਜਿਹੜੇ ਸਾਡੇ ਫੌਜੀ ਟਿਕਾਣੇ ਨੇ, ਉਹਨਾਂ ਦਾ ਜ਼ਿਕਰ ਨਹੀਂ ਬਿਲਕੁਲ ਕਰਨਾ ਚਾਹੀਦਾ।
ਸੋ ਉਹਨਾਂ ਤੋਂ ਉਹਨਾਂ ਤੋਂ ਬਚਾਅ ਰੱਖਣ ਦੀ ਲੋੜ ਹੈ। ਬਹੁਤ ਸਾਰੇ ਸਾਡੇ ਪੱਤਰਕਾਰ ਨੇ ਸੰਦੀਪ ਜੀ, ਉਹਨਾਂ ਨੂੰ ਤਜਰਬਾ ਨਹੀਂ। ਉੱਨੀ ਸੌ ਇਕਹੱਤਰ ਤੋਂ ਬਾਅਦ ਜੰਗ ਨਹੀਂ ਹੋਈ। ਉੱਨੀ ਸੌ ਇਕਹੱਤਰ ਤੋਂ ਬਾਅਦ ਜਿਹੜੇ ਜੰਮੇ ਪੱਤਰਕਾਰ ਬਣੇ, ਉਹਨਾਂ ਦੇ ਵਿੱਚੋਂ ਬਹੁਤਿਆਂ ਨੂੰ ਦੇਸ਼ ਤੋਂ ਬਾਹਰ ਦੀਆਂ ਜੰਗਾਂ ਦਾ ਤਜਰਬਾ ਰਿਹਾ। ਸੋ ਇੰਡੀਆ ਦੀਆਂ ਜੰਗਾਂ ਦਾ ਉਹਨਾਂ ਕੋਲੇ ਬਹੁਤਾ ਜ਼ਿਆਦਾ ਤਜਰਬਾ ਨਹੀਂ। ਇਸ ਕਰਕੇ ਬਹੁਤ ਸਾਰੇ ਜਿਹੜੇ ਪੱਤਰਕਾਰ ਨੇ ਉਹ ਤੱਥਾਂ ਤੋਂ ਦੂਰ ਰਹਿ ਕੇ ਗੱਲਾਂ ਕਰ ਰਹੇ ਨੇ। ਸੋ ਇਹ ਜਿਹੜੀ ਜੰਗ ਹੈ, ਇਹਨੂੰ ਇਸ ਰੂਪ ਦੇ ਵਿੱਚ ਨਹੀਂ ਦਿਖਾਇਆ ਜਾਣਾ ਚਾਹੀਦਾ ਟੈਲੀਵਿਜ਼ਨਾਂ ਤੇ, ਜਿਹੜਾ ਜੰਗ ਵਰਗਾ ਮਾਹੌਲ ਹੈ ਜਿਹਦੇ ਨਾਲ ਲੋਕਾਂ ਤੇ ਮਾਨਸਿਕ ਦਬਾਅ ਬਣੇ। ਕੋਵਿਡ ਦੇ ਵੇਲੇ ਵੀ ਓਨਾ ਨੁਕਸਾਨ ਕੋਵਿਡ ਨੇ ਨਹੀਂ ਕੀਤਾ ਜਿੰਨਾ ਕੋਵਿਡ ਦੀ ਦਹਿਸ਼ਤ ਨੇ ਔਰ ਇਹ ਐਕਸ਼ਨ ਮੀਡੀਆ ਨੇ ਲੋਕਾਂ ਨੂੰ ਡਰਾਇਆ। ਐਕਸ਼ਨ ਮੀਡੀਆ ਤੋਂ ਭਾਵ ਮੇਰਾ ਇਹ ਹੈ, ਜਿਹੜੇ ਲੋਕਾਂ ਦੀ ਬਹੁਤ ਹਿੰਸਕ ਪ੍ਰਵਿਰਤੀ ਹੈ, ਜਿਹੜੇ ਲੋਕ ਬੋਲਦੇ ਬੋਲਦੇ ਕੁਰਸੀ ਤੋਂ ਉੱਠਣ ਹੀ ਲੱਗ ਜਾਂਦੇ ਆ ਬਸ ਵੀ ਮੈਂ ਟੈਲੀਵਿਜ਼ਨ ਚੋਂ ਬਾਹਰ ਨਿਕਲ ਕੇ ਹੀ ਕੁਝ ਕਰਦਾ।
ਡੱਲਾ ਸਾਹਿਬ, ਤੁਸੀਂ ਲੰਮਾ ਸਮਾਂ ਨੈਸ਼ਨਲ ਮੀਡੀਆ 'ਚ ਕੰਮ ਕੀਤਾ, ਵੱਡੇ ਚੈਨਲਸ 'ਚ ਤੁਸੀਂ ਕੰਮ ਕੀਤਾ, ਤੁਸੀਂ ਇੱਕ ਦਾਇਰੇ 'ਚ ਰਹਿ ਕੇ, ਜਾਬਤੇ 'ਚ ਰਹਿ ਕੇ ਖਬਰ ਜਿਹੜੀ ਆ ਉਹ ਪੇਸ਼ ਕਰਦੇ ਰਹੇ ਹੋ।
ਸੋ ਤੇ ਬਹੁਤ ਸਾਰਾ ਮੀਡੀਆ ਦਾ ਬਹੁਤ ਹਿੱਸਾ ਮੀਡੀਆ ਦਾ ਜਿਹੜਾ ਆਪਣੇ ਜ਼ਾਬਤੇ ਦੇ ਵਿੱਚ ਰਹਿ ਕੇ ਕੰਮ ਕਰਦਾ ਹੈ, ਜ਼ਾਬਤੇ 'ਚ ਹੀ ਰਹਿਣਾ ਚਾਹੀਦਾ। ਬਿਨਾਂ ਜ਼ਾਬਤੇ ਤੋਂ ਸਾਡੇ ਮੁਲਕ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਕਾਨੂੰਨ ਤਾਂ ਨਹੀਂ ਹੈ ਕਿ ਜਿਹੜੇ ਬੰਦਿਆਂ ਨੇ ਪੱਤਰਕਾਰ ਪੱਤਰਕਾਰਤਾ ਦੀ ਪੜ੍ਹਾਈ ਨਹੀਂ ਕੀਤੀ ਉਹਨਾਂ ਨੂੰ ਅਸੀਂ ਟੈਲੀਵਿਜ਼ਨਾਂ ਤੋਂ ਜਾਂ ਮੀਡੀਆ ਤੋਂ ਰੋਕ ਦਈਏ, ਕਿਉਂਕਿ ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ।
ਹੂੰ
ਪਰ ਜਦੋਂ ਅਸੀਂ ਪੱਤਰਕਾਰਤਾ ਦੀ ਪੜ੍ਹਾਈ ਕਰਦੇ ਸੀ, ਇਹ ਸਾਰੇ ਐਥਿਕਸ, ਇਹ ਸਾਰੀਆਂ ਗੱਲਾਂ ਉਹਨਾਂ ਦਿਨਾਂ 'ਚ ਸਾਨੂੰ ਸਮਝਾਈਆਂ ਜਾਂਦੀਆਂ ਸੀ, ਅਸੀਂ ਇਮਤਿਹਾਨ ਦਿਆ ਕਰਦੇ ਸੀ, ਪੇਪਰ ਦਿੰਦੇ ਹੁੰਦੇ ਸੀ। ਸੋ ਇਹ ਥੋੜ੍ਹਾ ਜਿਹਾ ਇੱਕ ਫਰਕ ਹੈ, ਪਰ ਕੋਈ ਨਹੀਂ, ਜ਼ਰੂਰੀ ਨਹੀਂ ਵੀ ਚਲੋ ਜੇ ਕਿਸੇ ਕੋਲੇ ਡਿਗਰੀ ਡਿਪਲੋਮਾ ਨਹੀਂ ਹੈ ਜਰਨਲਿਜ਼ਮ ਦਾ ਉਹ ਪੱਤਰਕਾਰ ਨਹੀਂ ਬਣ ਸਕਦਾ। ਬਿਲਕੁਲ ਬਣਨਾ ਚਾਹੀਦਾ, ਬਣਨ, ਪਰ ਜਿਹੜੀ ਜਿਹੜਾ ਸਿੱਖਣਾ ਜ਼ਰੂਰ ਚਾਹੀਦਾ, ਮਰਿਆਦਾ ਸਿੱਖਣੀ ਚਾਹੀਦੀ ਹੈ। ਸੋ ਟੈਲੀਵਿਜ਼ਨ ਚੈਨਲਾਂ ਨੂੰ ਬੇਨਤੀ ਹੈ ਕਿ ਜਿਵੇਂ ਐਕਸ਼ਨ, ਮੈਂ ਐਕਸ਼ਨ ਮੀਡੀਆ ਇਸ ਕਰਕੇ ਕਹਿੰਦਾ, ਜਿਵੇਂ ਜਿਵੇਂ ਫਿਲਮਾਂ ਨੇ ਨਾ ਜੀ, ਐਕਸ਼ਨ ਫਿਲਮਾਂ, ਬੱਚੇ ਐਕਸ਼ਨ ਫਿਲਮਾਂ ਬਹੁਤ ਦੇਖਦੇ ਆ, ਤੇ ਉਹ ਇਸ ਤਰ੍ਹਾਂ ਦਾ ਜਿਹੜਾ ਮੀਡੀਆ ਜਿਹਦੇ ਵਿੱਚ ਬਹੁਤ ਜ਼ਿਆਦਾ ਐਕਸ਼ਨ ਦਿਖਾਉਂਦੇ ਆ, ਉਹ ਜਿਸ ਤਰ੍ਹਾਂ ਚੀਜ਼ ਵਾਪਰਦੀ ਹੈ ਉਹਨੂੰ ਬਹੁਤ ਜ਼ਿਆਦਾ ਮਤਲਬ ਡਰ ਦੇ ਮਾਹੌਲ ਦੇ ਨਾਲ ਦੱਸਣਾ, ਸੋ ਉਹਦੇ ਤੋਂ ਬਚਣਾ ਚਾਹੀਦਾ। ਲੋਕ ਮਾਨਸਿਕ ਤਣਾਅ 'ਚ ਆ ਜਾਂਦੇ ਨੇ। ਸੋ ਇਹ ਜਿਹੜੀ ਜੰਗ ਹੈ, ਜੰਗ ਵਰਗਾ ਮਾਹੌਲ ਹੈ ਜਿਹੜਾ, ਇਹਦੇ ਨਾਲ ਕਿਸੇ ਤੇ ਮਾਨਸਿਕ ਤਣਾਅ ਨਾ ਪਵੇ, ਇਹ ਬੜਾ ਜ਼ਰੂਰੀ ਹੈ। ਸੋ ਫੌਜਾਂ ਸਾਡੀਆਂ ਲੜ ਰਹੀਆਂ ਨੇ, ਅਸੀਂ ਫੌਜਾਂ 'ਚ ਭਰੋਸਾ ਰੱਖ ਕੇ ਸਿਰਫ ਗੱਲਾਂ ਮੰਨੀਏ। ਬਾਕੀ ਠੀਕ ਹੈ, ਚਿੰਤਾ ਬਹੁਤ ਹੁੰਦੀ ਹੈ ਜਦੋਂ ਬਲੈਕ ਆਊਟ ਹੁੰਦਾ ਹੈ, ਮੱਛਰ ਲੜਦੇ ਨੇ, ਗਰਮੀ 'ਚ ਆਮ ਲੋਕਾਂ ਦਾ ਰਹਿਣਾ ਬੜਾ ਔਖਾ ਹੈ, ਔਰ ਖਾਸ ਤੌਰ ਤੇ ਪੰਜਾਬ ਵਾਲੇ ਲੋਕਾਂ ਲਈ ਇਹ ਸਭ ਤੋਂ ਵੱਡੀ ਚੁਣੌਤੀ ਹੁੰਦੀ ਹੈ ਜੰਗ ਦੀ। ਔਰ ਦੇਸ਼ ਦੇ ਕੁਝ ਹਿੱਸਿਆਂ 'ਚ ਮੈਂ ਲੋਕ ਉਹ ਵੀ ਦੇਖੇ ਜਿਹੜੇ ਹਮਲਾ ਜਦੋਂ ਪਾਕਿਸਤਾਨ ਤੇ ਕੀਤਾ ਤੇ ਉਹਨਾਂ ਨੇ ਖੁਸ਼ੀ ਦਾ ਪ੍ਰਗਟਾਵਾ ਕੀਤਾ। ਸੋ ਜੰਗ ਖੁਸ਼ੀ ਵਾਲੀ ਨਹੀਂ ਹੁੰਦੀ। ਸੋ ਅਗਰ ਉਸ ਮੁਲਕ 'ਚ ਲੋਕ ਮਾਰੇ ਜਾਣਗੇ, ਆਮ ਲੋਕ, ਇਸ ਮੁਲਕ 'ਚ ਵੀ ਮਾਰੇ ਜਾ ਸਕਦੇ ਆ। ਉਹ ਸਾਡੇ ਮਾਰੇ ਵੀ ਗਏ ਸੋਲਾਂ ਲੋਕ ਜੰਮੂ ਕਸ਼ਮੀਰ ਦੇ ਵਿੱਚ, ਛੱਬੀ ਤਾਂ ਸਾਡੇ ਅੱਤਵਾਦੀਆਂ ਨੇ ਮਾਰੇ ਸੀ, ਸੋਲਾਂ ਪਾਕਿਸਤਾਨ ਵਾਲੇ ਪਾਸਿਓਂ ਗੋਲੀਬਾਰੀ 'ਚ ਵੀ ਮਾਰੇ ਗਏ ਨੇ।
ਬਿਲਕੁਲ।
ਸੋ ਅਸੀਂ ਇਹ ਭੁੱਲੀਏ ਨਾ।
ਕਿ ਜੰਗ ਜਿਹੜਾ ਨੁਕਸਾਨ ਕਰਦੀ ਹੈ ਫੌਜੀਆਂ ਦਾ ਵੀ ਕਰਦੀ ਹੈ, ਆਮ ਲੋਕਾਂ ਦਾ ਵੀ ਕਰਦੀ ਹੈ। ਸੋ ਜੰਗ ਵਕਾਲਤ ਕਰਨ ਵਾਲੀ ਚੀਜ਼ ਨਹੀਂ ਹੈ। ਜੰਗਾਂ ਨਾਲ ਅੱਜ ਤੱਕ ਸ਼ਾਂਤੀ ਨਹੀਂ ਬਣੀ। ਔਰ ਮੈਂ ਕੱਲ੍ਹ ਵੀ ਕਿਹਾ ਸੀ, ਜਿਹੜੇ ਹੀਰੋਸ਼ੀਮਾ ਔਰ ਨਾਗਾਸਾਕੀ ਹੈ, ਸਾਡੇ ਜਿਹੜੇ ਪੱਤਰਕਾਰ ਨੇ ਸਾਡੇ ਮੁਲਕ ਦੇ, ਇਹਨਾਂ ਨੂੰ ਉੱਥੇ ਪੀਸ ਪਾਰਕ ਬਣੇ ਨੇ, ਅਮਨ ਪਾਰਕ, ਉੱਥੇ ਦੌਰੇ ਕਰਾਉਣੇ ਚਾਹੀਦੇ ਨੇ ਇਹਨਾਂ ਨੂੰ, ਤਾਂ ਕਿ ਇਹਨਾਂ ਨੂੰ ਪਤਾ ਲੱਗੇ ਕਿ ਜਿਹੜੇ ਪਰਮਾਣੂ ਹਮਲੇ ਹੁੰਦੇ ਨੇ ਉਹਨਾਂ ਦਾ ਵੀ ਕਿੱਡਾ ਵਿਨਾਸ਼ ਹੁੰਦਾ ਇਸ ਦੁਨੀਆ ਦੇ ਵਿੱਚ। ਸੰਦੀਪ ਜੀ।
ਜੀ ਡੱਲਾ ਸਾਹਿਬ, ਹੁਣ ਆਪਾਂ ਗੱਲ ਕਰਦੇ ਹਾਂ, ਪੰਜ ਮੈਂਬਰੀ ਕਮੇਟੀ ਨੇ ਆਪਣੇ ਸਾਰੇ ਜਿਹੜੇ ਵਰਕਰ ਆ, ਉਹਨਾਂ ਦੇ ਜਿਹੜੇ ਮੈਂਬਰਸ ਆ, ਜਿਹੜੇ ਉਹਨਾਂ ਨਾਲ ਜੁੜ ਰਹੇ ਆ, ਉਹਨਾਂ ਨੂੰ ਲਾਮਬੰਦ ਹੋਣ ਵਾਸਤੇ ਕਿਹਾ। ਖਾਸ ਤੌਰ ਤੇ ਕਹਿੰਦੇ ਵੀ ਜਿਹੜੇ ਲੋਕ ਸਰਹੱਦੀ ਖੇਤਰਾਂ ਦੇ ਵਿੱਚ ਨੇ, ਜਿਹੜੇ ਇਸ ਵਕਤ ਪਰੇਸ਼ਾਨੀ ਜਿਹੜੀ ਆ ਉਹਦਾ ਸਾਹਮਣਾ ਕਰ ਰਹੇ ਆ, ਉਹਨਾਂ ਦੀ ਮਦਦ ਵਾਸਤੇ ਅੱਗੇ ਆਓ, ਲਾਗੇ ਗੁਰੂ ਘਰਾਂ ਦੇ ਵਿੱਚ ਤਿਆਰੀ ਪੂਰੀ ਰੱਖੋ ਤਾਂ ਜੋ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ।
ਦੇਖੋ, ਇੱਕ ਅਪੀਲ ਜਾਰੀ ਕੀਤੀ ਹੈ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੰਗਰ ਲਾਉਣ ਦੀ, ਉਧਰ ਪੰਜ ਮੈਂਬਰੀ ਕਮੇਟੀ ਵੱਲੋਂ ਵੀ ਇੱਕ ਅਪੀਲ ਜਾਰੀ ਕੀਤੀ ਹੈ। ਸੰਦੀਪ ਜੀ, ਪਹਿਲਾਂ ਤਾਂ ਮੈਂ ਅਪੀਲ ਪੜ੍ਹਦਾ, ਪੰਜੇ ਮੈਂਬਰਾਂ ਵੱਲੋਂ ਜਾਰੀ ਕੀਤੀ ਗਈ ਹੈ। ਕਹਿੰਦੇ ਸਰਹੱਦ ਤੇ ਜਿਹੜਾ ਤਣਾਅ ਵੱਧ ਰਿਹਾ, ਜਿਹੜਾ ਸਰਹੱਦ ਤੇ ਤਣਾਅ ਵੱਧ ਰਿਹਾ, ਇਹਦੇ ਦਰਮਿਆਨ ਸਾਰੇ akali ਵਰਕਰਾਂ ਨੂੰ ਸਨਿਮਰ ਅਪੀਲ ਹੈ ਕਿ ਇਸ ਔਖੀ ਸਥਿਤੀ ਦੇ ਵਿੱਚ ਦੇਸ਼ ਦੀ ਸੁਰੱਖਿਆ ਅਤੇ ਆਪਣੇ ਦੇਸ਼ ਵਾਸੀਆਂ ਦੀ ਸੁਰੱਖਿਆ ਵਿੱਚ ਸਾਨੂੰ ਆਪਣਾ ਯੋਗਦਾਨ ਪਾਉਣ ਲਈ ਤਿਆਰ ਰਹਿਣਾ ਚਾਹੀਦਾ ਹੈ। ਪੰਜ ਮੈਂਬਰੀ ਭਰਤੀ ਕਮੇਟੀ ਸਾਰੇ akali ਵਰਕਰਾਂ, ਯੋਧਿਆਂ ਨੂੰ ਅਪੀਲ ਕਰਦੀ ਹੈ ਕਿ ਸਾਡੇ ਸਰਹੱਦੀ ਇਲਾਕਿਆਂ ਵਿੱਚ ਵਸਦੇ ਪਰਿਵਾਰਾਂ ਦੀ ਹਿਫਾਜ਼ਤ ਲਈ ਤਿਆਰ ਰਹਿਣ। ਲੋੜ ਪੈਣ ਤੇ ਸਰਹੱਦ ਨੇੜੇ ਵਸਦੇ ਪਰਿਵਾਰਾਂ ਦੀ ਜਾਨ ਮਾਲ ਦੀ ਰਾਖੀ ਕਰਨਾ ਸਾਡਾ ਫਰਜ਼ ਹੈ। ਇਸ ਕਰਕੇ ਆਪੋ ਆਪਣੇ ਸਾਧਨ ਪਾਸ ਕਰਕੇ, ਖਾਸ ਕਰਕੇ ਵੱਡੇ ਸਾਧਨ ਲੋੜ ਪੈਣ ਤੇ ਉਹਨਾਂ ਪਰਿਵਾਰਾਂ ਦੀ ਮਦਦ ਵਾਸਤੇ ਭੇਜਣ ਲਈ ਤਿਆਰ ਰੱਖੋ। ਸਾਡਾ ਯੂਥ ਦਾ ਹਰਿਆਵਲ ਦਸਤਾ ਤਿਆਰ ਕਰੋ। ਇਹਨਾਂ ਪਰਿਵਾਰਾਂ ਲਈ ਲੰਗਰ ਤੋਂ ਲੈ ਕੇ ਰਹਿਣ ਦੇ ਬੰਦੋਬਸਤ ਬਾਰੇ ਹੁਣੇ ਤੋਂ ਆਪਣੇ ਲਾਗਲੇ ਗੁਰੂ ਘਰਾਂ ਦੀਆਂ ਕਮੇਟੀਆਂ ਅਤੇ ਪਿੰਡਾਂ ਦੇ ਮੋਹਤਬਰ ਸੱਜਣਾਂ ਨਾਲ ਰਾਬਤਾ ਰੱਖੋ। ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਅਜਿਹੇ ਹਾਲਾਤਾਂ ਦੀ ਨੌਬਤ ਹੀ ਨਾ ਆਵੇ। ਸੋ ਇਹ ਪੰਜ ਮੈਂਬਰੀ ਕਮੇਟੀ ਵੱਲੋਂ ਜਿਹੜਾ ਹੈ ਉਹਨਾਂ ਨੇ ਇਹ ਅਪੀਲ ਕੀਤੀ ਔਰ ਉਹਨਾਂ ਨੇ ਇਹ ਵੀ ਕਿਹਾ ਕਿ ਸਾਨੂੰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਅਟੁੱਟ ਵਿਸ਼ਵਾਸ ਹੈ ਕਿ ਗੁਰੂ ਸਾਹਿਬ ਸਭ ਤੇ ਮਿਹਰ ਭਰਿਆ ਹੱਥ ਬਣਾਈ ਰੱਖਣਗੇ। ਸੋ ਪੰਜ ਮੈਂਬਰੀ ਭਰਤੀ ਕਮੇਟੀ ਵੱਲੋਂ ਇਹ ਸੁਨੇਹਾ ਜਾਰੀ ਕੀਤਾ ਗਿਆ ਔਰ ਡਿਊਟੀਆਂ ਵੀ ਲਾਈਆਂ ਗਈਆਂ ਨੇ। ਔਰ ਜਿਹੜੀ ਫਤਿਹਗੜ੍ਹ ਸਾਹਿਬ ਦੀ ਭਰਤੀ ਸੀ, ਜਿਹੜੀ ਦਸ ਤਰੀਕ ਨੂੰ ਇੱਕ ਰੋਸ ਵੀ ਸੀ ਫਤਿਹਗੜ੍ਹ ਸਾਹਿਬ 'ਚ ਬਹੁਤ ਵੱਡਾ, ਉਹਦੀ ਡੇਟ ਪਹਿਲਾਂ ਹੀ ਚੌਵੀ ਤਰੀਕ ਸੰਦੀਪ ਜੀ ਕਰ ਦਿੱਤੀ ਗਈ ਹੈ। ਸੋ ਹਾਲਾਂਕਿ ਭਰਤੀ ਵਾਪਸ ਆਉਣ ਲੱਗੀ ਹੈ ਔਰ ਅਪੀਲ ਇਹ ਕੀਤੀ ਹੈ ਪੰਜ ਮੈਂਬਰੀ ਕਮੇਟੀ ਵੱਲੋਂ ਕਿ ਜਿਹੜੇ ਵੀ ਲੋਕ ਭਰਤੀ ਕਰ ਰਹੇ ਨੇ, ਉਹਨਾਂ ਨੇ ਜਿੱਥੋਂ ਜਿੱਥੋਂ ਭਰਤੀਆਂ ਹਾਸਲ ਕੀਤੀਆਂ ਸੀ ਉਹ ਉੱਥੇ ਉੱਥੇ ਹੀ ਭਰਤੀਆਂ ਵਾਪਸ ਭੇਜਣੀਆਂ ਸ਼ੁਰੂ ਕਰਨ। ਔਰ ਉਹ ਕਹਿ ਰਹੇ ਨੇ ਕਿ ਪੱਚੀ ਮਈ ਆਪਣੇ ਪੰਦਰਾਂ ਜੂਨ ਸ਼ਾਇਦ, ਮੈਨੂੰ ਮੈਨੂੰ ਹੁਣ ਐਗਜ਼ੈਕਟ ਡੇਟ ਦਾ ਅੰਦਾਜ਼ਾ ਮੇਰੇ ਜ਼ਿਹਨ ਚੋਂ ਨਿਕਲ ਗਿਆ, ਮੈਂ ਤੁਹਾਨੂੰ ਐਗਜ਼ੈਕਟ ਡੇਟ ਵੀ ਦੱਸ ਦਿੰਦਾ। ਭਰਤੀ ਵਾਪਸ ਹੈ ਜਿਹੜੀ ਉਹਨਾਂ ਨੇ ਮੰਗਾਣੀ ਸ਼ੁਰੂ ਕਰਤੀ ਹੈ ਕਿ ਅਸੀਂ ਜਲਦ ਤੋਂ ਜਲਦ ਜਿਹੜੀ ਭਰਤੀ ਹੈ ਉਹ ਵਾਪਸ ਆਵੇ, ਕਿਉਂਕਿ ਇਹਨੇ ਇਹਦਾ ਡਿਜੀਟਲਾਈਜੇਸ਼ਨ ਹੋਣਾ ਹੈ, ਇਹ ਭਰਤੀ ਵੈਬਸਾਈਟਾਂ ਦੇ ਉੱਪਰ ਵੀ ਚੜ੍ਹਨੀ ਹੈ ਸੰਦੀਪ ਜੀ। ਸੋ ਉਹਦੀਆਂ ਪ੍ਰਕਿਰਿਆਵਾਂ ਨੇ ਜਿਹੜੀਆਂ ਇਸ ਵਕਤ ਚੱਲ ਰਹੀਆਂ ਨੇ ਔਰ ਇਸ ਸਬੰਧ ਦੇ ਵਿੱਚ ਹੀ ਭਰਤੀ ਨੂੰ ਲੈ ਕੇ ਲਗਾਤਾਰ ਅਪੀਲਾਂ ਨੇ ਜਿਹੜੀਆਂ ਉਹ ਕੀਤੀਆਂ ਨੇ। ਔਰ ਉਹਨਾਂ ਨੇ ਇਹ ਕਿਹਾ ਕਿ ਜਿਹੜੀ ਭਰਤੀ ਹੈ ਪੰਦਰਾਂ ਮਈ ਤੱਕ, ਸੋ ਪੰਦਰਾਂ ਮਈ ਤੱਕ ਜਿਹੜੀ ਹੁਣ ਤੱਕ ਭਰਤੀ ਹੋ ਗਈ ਹੈ ਉਹਨੂੰ ਪੰਦਰਾਂ ਮਈ ਤੱਕ ਭੇਜਣ ਦੀ ਕੋਸ਼ਿਸ਼ ਕੀਤੀ ਜਾਵੇ। ਔਰ ਇਹਦੇ ਨਾਲ ਨਾਲ ਜਿਹੜੇ ਜਿਹੜਾ ਸਰਕਲ ਡੈਲੀਗੇਟ ਲਿਸਟ ਹੈ, ਸੋ ਜਿਹੜੀ ਪਹਿਲੀ ਪਰਚੀ ਹੈ, ਕਿਉਂਕਿ ਸਾਨੂੰ ਪਤਾ ਹੈ ਕਿ ਜਿਹੜੀ ਪਹਿਲੀ ਪਰਚੀ ਹੈ ਉਹਨੂੰ ਵੀ ਇੱਕ ਸਰਕਲ ਡੈਲੀਗੇਟ ਦੇ ਤੌਰ ਦੇ ਉੱਤੇ ਮੰਨਿਆ ਜਾਣਾ ਸੀ, ਸੋ ਉਹ ਸਾਰੀ ਲਿਸਟ ਔਰ ਭਰਤੀ ਦੀਆਂ ਕਾਪੀਆਂ ਪੰਦਰਾਂ ਮਈ ਤੱਕ ਪੁੱਜਦੀਆਂ ਕੀਤੀਆਂ ਜਾਣ, ਸੋ ਤਾਂ ਕਿ ਉਹਦਾ ਕੰਮ ਹੈ ਜਿਹੜਾ ਉਹਦਾ ਡਿਜੀਟਲਾਈਜੇਸ਼ਨ ਹੋ ਕੇ ਅਪਲੋਡ ਹੋਣ ਦਾ ਕੰਮ ਹੈ ਉਹ ਸ਼ੁਰੂ ਕੀਤਾ ਜਾ ਸਕੇ।
ਡੱਲਾ ਸਾਹਿਬ, ਹੁਣ ਗੱਲ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾਂ ਦੀ। ਅੱਜ ਉਹਨਾਂ ਨੇ ਆਪਣੇ ਮੰਤਰੀਆਂ ਦੇ ਨਾਲ ਮੀਟਿੰਗ ਕੀਤੀ ਹੈ, ਬੜੇ ਅਹਿਮ ਫੈਸਲੇ ਲਏ ਗਏ ਆ। ਉਹਦੇ ਵਿੱਚ ਸਭ ਤੋਂ ਵੱਡੀ ਗੱਲ ਉਹਨਾਂ ਨੇ ਇਹ ਕੀਤੀ ਹੈ ਵੀ punjab ਦਾ ਜਿਹੜਾ ਬਾਰਡਰ ਆ ਪਠਾਨਕੋਟ ਤੋਂ ਚੱਲ ਕੇ ਫਾਜ਼ਿਲਕਾ ਤੱਕ, ਇਹ ਪੰਜ ਸੌ ਬੱਤੀ ਕਿਲੋਮੀਟਰ ਦਾ ਵਾ, ਤੇ ਇੱਥੇ ਐਂਟੀ ਡਰੋਨ ਸਿਸਟਮ ਜਿਹੜੇ ਆ ਉਹ ਸਥਾਪਿਤ ਕੀਤੇ ਜਾਣਗੇ ਤਾਂ ਜੋ ਜਿਹੜਾ ਪਾਰ ਤੋਂ ਨਸ਼ਾ ਆਉਂਦਾ ਜਾਂ ਹਥਿਆਰ ਆਉਂਦੇ ਆ ਉਹਨਾਂ ਨੂੰ ਰੋਕਿਆ ਜਾ ਸਕੇ। ਨਾਲ ਹੀ ਮਾਨ ਸਾਹਿਬ ਕਹਿੰਦੇ ਆ ਵੀ punjab ਨੂੰ ਰੰਗਲਾ ਬਣਾਉਣਾ, ਰੰਗਲਾ punjab ਉਹਨਾਂ ਨੇ ਹੋਕਾ ਪਹਿਲੇ ਦਿਨ ਤੋਂ ਦਿੱਤਾ ਹੋਇਆ, ਜਦੋਂ ਦੇ ਦੋ ਹਜ਼ਾਰ ਚੌਦਾਂ ਤੋਂ ਉਹ ਸਰਗਰਮ ਹੋਏ ਸਿਆਸਤ ਦੇ ਵਿੱਚ। ਉਹਦੇ ਵਾਸਤੇ ਇੱਕ ਫੰਡ ਸਕੀਮ ਜਿਹੜੀ ਜਾਰੀ ਕੀਤੀ ਜਾਏਗੀ, ਲੋਕ ਆਪਣੇ ਸਮਰੱਥਾ ਮੁਤਾਬਕ ਜਿਹੜਾ ਵਾ ਉਹ ਯੋਗਦਾਨ ਪਾ ਸਕਣਗੇ। ਤੇ ਨਾਲ ਹੀ ਉਹਨਾਂ ਨੇ ਇਹ ਕਿਹਾ ਵੀ ਜਿਹੜਾ ਇਸ ਵੇਲੇ ਸਥਿਤੀ ਪੈਨਿਕ ਬਣੀ ਹੋਈ ਆ, ਹਫੜਾ ਦਫੜੀ ਜਿਹੜੀ ਪਈ ਹੋਈ ਆ ਰਾਸ਼ਨ ਦੀਆਂ ਦੁਕਾਨਾਂ ਤੇ, ਜਾਂ ਲੋਕ ਗੱਡੀਆਂ 'ਚ ਡੀਜ਼ਲ ਹੀ ਪਵਾਈ ਜਾਂਦੇ ਆ, ਪੈਟਰੋਲ ਹੀ ਪਵਾਈ ਜਾਂਦੇ ਆ, ਇਹੋ ਜਿਹੀ ਕਹਿੰਦੇ ਸਥਿਤੀ ਜਿਹੜੀ ਆ ਬਿਲਕੁਲ ਨਹੀਂ ਹੈਗੀ, ਸਥਿਤੀ ਅੰਡਰ ਕੰਟਰੋਲ ਆ। ਅਨਾਜ ਔਰ ਜਿਹੜੇ ਪੈਟਰੋਲ ਜਾਂ ਡੀਜ਼ਲ ਦੇ ਜਿਹੜੇ ਭੰਡਾਰ ਆ ਉਹ ਭਰੇ ਹੈਗੇ ਆ। ਕਿਸੇ ਕਿਸਮ ਦੀ ਹਫੜਾ ਦਫੜੀ ਜਿਹੜੀ ਆ ਲੋਕਾਂ ਨੂੰ ਅਪੀਲ ਕੀਤੀ ਆ ਵੀ ਇਹੋ ਜਿਹੀ ਹਫੜਾ ਦਫੜੀ ਨਾ ਮਚਾਓ।
ਦੇਖੋ, ਸਾਡੇ ਮੁਲਕ 'ਚ ਨਾ ਪੈਟਰੋਲ ਦੀ ਕਮੀ ਹੈ, ਨਾ ਡੀਜ਼ਲ ਦੀ, ਨਾ ਐਲਪੀਜੀ ਗੈਸ ਦੀ, ਨਾ ਰਾਸ਼ਨ ਦੀ। ਕੋਵਿਡ ਦੇ ਵੇਲੇ ਵੀ ਕੁਝ ਲੋਕਾਂ ਨੇ ਇਸ ਤਰੀਕੇ ਦਾ ਮਾਹੌਲ ਬਣਾਇਆ ਸੀ ਜਿਹਦੇ ਨਾਲ ਹਫੜਾ ਦਫੜੀ ਦਾ ਮਾਹੌਲ ਬਣਿਆ। ਸੋ ਕਿਸੇ ਤਰ੍ਹਾਂ ਦੀ ਚਿੰਤਾ ਕਰਨ ਦੀ ਲੋੜ ਨਹੀਂ ਹੈ। ਡਿਪਟੀ ਕਮਿਸ਼ਨਰ ਔਰ ਜ਼ਿਲ੍ਹਿਆਂ ਦੇ ਐਸਐਸਪੀ ਔਰ ਕਮਿਸ਼ਨਰ ਉਹ ਇਹਨਾਂ ਗੱਲਾਂ ਦੀ ਨਿਗਰਾਨੀ ਰੱਖ ਰਹੇ ਨੇ ਵੀ ਕੋਈ ਬਲੈਕ ਮਾਰਕੀਟਿੰਗ ਨਾ ਕਰੇ, ਕੋਈ ਸਟੋਰ ਨਾ ਕਰ ਲਏ ਅਨਾਜ ਨੂੰ, ਔਰ ਲੋਕ ਬੜੇ ਆਰਾਮ ਦੇ ਨਾਲ ਆਪਣੇ ਘਰਾਂ ਲਈ ਰਾਸ਼ਨ ਖਰੀਦਣ। ਹਾਲੇ ਕੋਈ ਬਹੁਤਾ ਇਸ ਤਰ੍ਹਾਂ ਦੀ ਜ਼ਰੂਰਤ ਨਹੀਂ ਹੈ ਕਿ ਦੋ ਦੋ ਚਾਰ ਚਾਰ ਮਹੀਨੇ ਦਾ ਰਾਸ਼ਨ ਇਕੱਠਾ ਕਰਨਾ ਪਵੇ। ਅੱਜ ਕੱਲ੍ਹ ਆਧੁਨਿਕ ਸਮੇਂ ਦੇ ਵਿੱਚ ਉਸ ਤਰ੍ਹਾਂ ਦੀ ਜੰਗ ਦਾ ਦੌਰ ਨਹੀਂ ਹੈ, ਅਸੀਂ ਪਹਿਲਾਂ ਇਹ ਸਮਝੀਏ। ਔਰ ਅਗਰ ਬਲੈਕ ਆਊਟ ਵੀ ਹੋਣੇ ਨੇ ਤੇ ਉਹ ਨਿਸ਼ਚਿਤ ਸਮੇਂ ਲਈ ਹੁੰਦੇ ਨੇ, ਸਮੇਂ-ਸਮੇਂ ਮੁਤਾਬਕ। ਔਰ ਦਿਨ ਦੇ ਸਮੇਂ ਤਾਂ ਬੱਤੀ ਰਹਿੰਦੀ ਹੈ, ਦਿਨਾਂ ਨੂੰ ਦਿਨ ਦੇ ਵੇਲੇ ਬੱਤੀ ਦੀ ਕੋਈ ਦਿੱਕਤ ਨਹੀਂ। ਔਰ ਬਰਸਾਤਾਂ ਦਾ ਮੌਸਮ ਆਉਣ ਵਾਲਾ ਹੈ ਔਰ ਮੁਲਕ ਦੇ ਵਿੱਚ ਬਿਜਲੀ ਦਾ ਕਿਸੇ ਤਰ੍ਹਾਂ ਦਾ ਕੋਈ ਸੰਕਟ ਨਹੀਂ ਹੈ। ਸੋ ਸਾਨੂੰ ਪੂਰੇ ਮੁਲਕ 'ਚ ਇਸ ਵਾਰ ਖੁੱਲ੍ਹੀ ਬਿਜਲੀ ਮਿਲੂਗੀ, ਇਹਦੇ 'ਚ ਕੋਈ ਚਿੰਤਾ ਵਾਲੀ ਗੱਲ ਨਹੀਂ ਹੈ। ਔਰ ਜਿਹੜੀ ਗੱਲ ਕੀਤੀ ਕਿ ਸਾਡੀ ਸਰਹੱਦ ਪੰਜ ਸੌ ਬੱਤੀ ਕਿਲੋਮੀਟਰ ਦੀ ਹੈ, ਉਹਦੇ ਲਈ ਮੁੱਖ ਮੰਤਰੀ ਨੇ ਕਿਹਾ ਕਿ ਅਸੀਂ ਮੰਤਰੀ ਮੰਡਲ ਦੀ ਬੈਠਕ 'ਚ ਬਜਟ ਰੱਖਿਆ ਔਰ ਅਸੀਂ ਬਣਾਵਾਂਗੇ, ਅਸੀਂ ਐਂਟੀ ਡਰੋਨ ਉੱਥੇ ਸਿਸਟਮ ਲਾਵਾਂਗੇ। ਇਹ ਲਾਉਣੇ ਚਾਹੀਦੇ ਨੇ, ਉਹਦੇ ਨਾਲ ਨਸ਼ਾ ਵੀ ਰੁਕੂ ਔਰ ਹਥਿਆਰਾਂ ਦੀ ਤਸਕਰੀ ਜਿਹੜੀ ਹੁੰਦੀ ਹੈ ਉਹ ਵੀ ਰੁਕੂ। ਸੋ ਕਈ ਵੱਡੀਆਂ ਗੱਲਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਕੀਤੀਆਂ ਨੇ। ਔਰ ਅਖੀਰ ਜੀ, ਹਾਂਜੀ ਹਾਂਜੀ, ਤੁਸੀਂ ਸਵਾਲ ਕਰਨਾ ਚਾਹੁੰਦੇ?
ਪਰ ਡੱਲਾ ਸਾਹਿਬ ਜੀ, ਮੈਂ ਸਵਾਲ ਇਹ ਕਰਨਾ ਚਾਹੁੰਦਾ ਸੀਗਾ ਵੀ ਜਦੋਂ ਦੇਸ਼ ਦੇ ਵਿੱਚ ਸੰਕਟ ਬਣਿਆ ਹੋਇਆ, ਜਿਹਦਾ ਆਪਾਂ ਕੋਵਿਡ ਦੀ ਉਦਾਹਰਣ ਵੀ ਲਈ ਹੈ, ਇਸ ਵਕਤ ਜਿੱਥੇ ਸਿਆਸੀ ਆਗੂ ਬਾਰ-ਬਾਰ ਇਹ ਗੱਲ ਕਹਿ ਰਿਹਾ ਵੀ ਆਪਸੀ ਭਾਈਚਾਰਾ ਬਣਾ ਕੇ ਰੱਖੋ, ਇੱਕ ਦੂਜੇ ਦੀ ਮਦਦ ਕਰੋ, ਪਰ ਇਹ ਫਿਰ ਜਿਹੜੀ ਕਾਲਾ ਬਾਜ਼ਾਰੀ ਆ, ਇਹ ਜਿਹੜੀ ਲੋਕ ਇਦਾਂ ਸਟਾਕ ਕਰਨਾ ਸ਼ੁਰੂ ਕਰ ਦਿੰਦੇ ਆ, ਬਾਅਦ ਚੋਂ ਉਹਨੂੰ ਦੋ ਰੁਪਈਆ, ਪੰਜ ਰੁਪਈਆ, ਦਸ ਰੁਪਈਆ ਮਹਿੰਗੇ ਭਾਅ ਤੇ ਵੇਚਦੇ ਆ, ਤੇ ਇਹਦੇ ਆਪਣੇ ਲੋਕਾਂ ਨਾਲ ਇੱਕ ਹਿਸਾਬ ਦੀ ਜੰਗ ਤੁਸੀਂ ਆਪ ਹੀ ਇੱਥੇ ਛੇੜ ਲੈਂਦੇ ਹੋ। ਜਿਹੜੇ ਹੁਣ ਦਿਹਾੜੀਦਾਰ ਲੋਕ ਆ ਵਿਚਾਰੇ, ਉਹ ਮਤਲਬ ਉਹਨਾਂ ਦਾ ਇੱਕ ਸੀਮਤ ਜਿਹਾ ਬਜਟ ਹੁੰਦਾ, ਜਿੰਨੇ ਕੁ ਉਹਨਾਂ ਨੇ ਦਿਹਾੜੀ ਲਾ ਕੇ ਕਮਾਉਣੇ ਆ, ਸ਼ਾਮ ਨੂੰ ਰਾਸ਼ਨ ਲੈ ਲੈਣਾ, ਤੇ ਉਹਨਾਂ ਵਾਸਤੇ ਤੇ ਮਤਲਬ ਜੰਗ ਪਾਕਿਸਤਾਨ ਨੇ ਗੋਲਾ ਮਾਰਤਾ ਜਾਂ ਆਪਣਿਆਂ ਨੇ ਮਾਰਤਾ, ਗੱਲ ਤਾਂ ਇੱਕੋ ਜਿਹੀ ਹੈ।
ਬਿਲਕੁਲ ਜੀ, ਇਸ ਤਰ੍ਹਾਂ ਦੇ ਮੁਨਾਫਾਖੋਰ ਨੇ ਜਿਹੜੇ, ਉਹਨਾਂ ਨੂੰ ਉਹਨਾਂ ਤੇ ਸਖਤੀ ਹੋਣੀ ਚਾਹੀਦੀ ਹੈ ਔਰ ਲੋਕਾਂ ਨੂੰ ਵੀ ਸਿਆਣੇ ਬਣਨ ਦੀ ਲੋੜ ਹੈ ਜਿਹੜੇ ਇਸ ਤਰ੍ਹਾਂ ਦਾ ਕੰਮ ਕਰਦੇ ਨੇ। ਇੱਕ ਦੋ ਦਿਨਾਂ ਦੇ ਮੁਨਾਫੇ ਨਾਲ ਗੱਲੇ ਤਿਜੋਰੀਆਂ ਨਹੀਂ ਭਰਿਆ ਕਰਦੇ। ਮੁੱਖ ਮੰਤਰੀ ਦੀ ਵੀ ਗੱਲ ਸੰਦੀਪ ਜੀ ਅਖੀਰ 'ਚ ਆਪਾਂ ਸੁਣ ਲਈਏ।
ਜੀ।
आज कैबिनेट में punjab में बड़े फैसले लिए गए, जिसमें सबसे बड़ा फैसला हमारा फरिश्ते स्कीम का है। फरिश्ते स्कीम पहले सिर्फ जो जख्मी सड़क एक्सीडेंट में हो गया उसको हॉस्पिटल में, किसी भी प्राइवेट हॉस्पिटल में या सरकारी में जो भी नज़दीक पड़ता है, उसको वहाँ पर पहुँचाने वाले को इनाम मिलता था। अब उसमें हमने सिर्फ सड़क के जख्मी नहीं, उसमें टेररिज्म और वॉर में जो युद्ध में जख्मी होंगे जो सिविलियन, उनको भी हमने इंक्लूड कर लिया। कल कोई आ, कोई ऐसी घटना परमात्मा ना करे, भगवान ना करे, ऐसी होती है कि कोई आ, आ, दुश्मन देश से कोई मिसाइल, कोई गोला या कोई ऐसी अटैक होता है, उसमें सिविलियंस जो हैं वो जख्मी होते हैं, तो punjab सरकार हर प्राइवेट हॉस्पिटल में और हर सरकारी हॉस्पिटल में प्रबंध करेगी इलाज का और सारा खर्चा punjab सरकार का होगा। फरिश्ते स्कीम में हमने टेररिज्म के विक्टिम भी ऐड कर लिए। और दूसरा है कि हमने एंटी ड्रोन सिस्टम अपना खरीदने का फैसला कर लिया, क्योंकि punjab में बॉर्डर जो है पाँच सौ बत्तीस किलोमीटर है, ड्रोन्स की समस्या आती रहती है। एंटी ड्रोन सिस्टम आया है जो उनके ड्रोन को उड़ने ही नहीं देगा उधर से। अगर उड़ उड़ भी गया तो उसको हम हमारी सरहद में आते ही उसको गिरा लेंगे। तो छह डिस्ट्रिक्ट हैं जो बॉर्डर से सटे हुए हैं punjab के, तो उन सब में बॉर्डर पे हम एंटी ड्रोन सिस्टम अपना बाय करके हम लॉन्च कर रहे हैं और बी एस एफ का सहयोग इसमें साथ में है। कुछ ऑलरेडी हैं बी एस एफ के पास, लेकिन हम पूरी सरहद को एंटी ड्रोन सिस्टम से लैस कर देंगे। तो बड़े फैसले जो हैं आज punjab की कैबिनेट में हुए हैं। बाकी फैसले punjab से संबंधित हैं, जिसमें रोजगार देने का और बाकी punjab से संबंधित जो लोगों के पक्ष में जो फैसले हुए हैं वो भी आपको पता चल जाएगा। लेकिन ये दो फैसले ऐसे हैं जिसमें देश के लिए punjab खड़ा है। बिल्कुल पैनिक होने की ज़रूरत नहीं है। punjab सबसे फ्रंट पे है और गोली आती है पहली तो हमारे सीने में आती है। हम सीना तान के खड़े हैं और तिरंगे के लिए खड़े हैं।
ਬਿਲਕੁਲ ਜੀ, ਸੋ bhagwant mann ਨੇ ਵੀ ਆਪਣੀਆਂ ਭਾਵਨਾਵਾਂ ਸਾਂਝੀਆਂ ਕੀਤੀਆਂ।
ਜੀ ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ ਤੇ ਅਹਿਮ ਮੁੱਦਿਆਂ ਦੇ ਉੱਤੇ ਜਿਹੜੀ ਤੁਸੀਂ ਟਿੱਪਣੀ ਕੀਤੀ ਹੈ, ਸਾਡੇ ਦਰਸ਼ਕ ਜਿਹੜੇ ਆ ਉਸ ਨੂੰ ਪਸੰਦ ਕਰਦੇ ਆ, ਉਹਨਾਂ ਦੇ ਕਮੈਂਟਸ ਤੋਂ ਸਾਨੂੰ ਇਸ ਗੱਲ ਦੀ ਜਿਹੜੀ ਜਾਣਕਾਰੀ ਹਾਸਲ ਹੁੰਦੀ ਹੈ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ, ਅਸੀਂ ਉਹਨਾਂ ਦਾ ਪੱਖ ਵੀ ਇਸ ਪ੍ਰੋਗਰਾਮ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ ਜੀ।
ਬਹੁਤ ਧੰਨਵਾਦ।